ਇੱਕ ਮਹੀਨੇ ਦਾ ਟਾਈਮ ਦੇ ਦੇ ਵੀ ਜਿਵੇਂ ਜਿਵੇਂ ਬੰਦੇ ਆਈ ਜਾਣਗੇ ਬਦਲਾ ਕੇ ਲੈ ਮਹੀਨੇ ਬਾਅਦ ਜਿਹੜਾ ਆਊਗਾ ਉਹ ਤੂੰ ਨਾ ਬਦਲ
ਨਹੀਂ ਨਹੀਂ, ਉਹ ਉਹ ਹੈ ਹਾਇਰ
ਨਹੀਂ ਉਹ ਤੇਰੀ ਇੱਛਾ ਬਾਈ
ਹਾਂ ਉਹ ਤੇਰੀ
ਹਾਇਰ
ਬਦਲਣਾ ਹੋਇਆ
ਇੱਛਾ ਰਹੇਗੀ
ਹਾਇਰ ਹੋ ਜੂ ਨਾ
ਬਦਲਦੀ ਨਾ ਬਦਲਣਾ ਉਹਦੇ 'ਚ ਸਾਡਾ ਰੋਲ ਖਤਮ ਹੋ ਜਾਊਗਾ
ਉਹ ਤੇਰੀ ਇੱਛਾ ਰਹੇਗੀ।
ਤੁਸੀਂ ਮੈਨੂੰ ਲਿਖਾ ਦਿਓ ਤੁਹਾਡੇ ਕਿੰਨੇ ਬੰਦੇ ਆ
ਹਾਂ ਹਾਇਰ ਹੋ ਜੂ ਹਾਂ
ਹਾਂ
ਤੇ ਮੈਨੂੰ ਨੰਬਰ ਲਿਖਾ ਦਿਓ ਉਹਨਾਂ ਦਾ
ਅਸੀਂ
ਬਸ ਬਸ ਹੋ ਗਿਆ
ਤੇ ਆਪਾਂ
ਭਾਈ
ਆਪਾਂ ਬਾਈ ਇੱਕ ਵੀਡੀਓ ਵੀ ਬਣਾ ਕੇ ਪਾਵਾਂਗੇ ਵੀ ਜਿਹੜੇ
ਸਾਰਿਆਂ ਦੇ ਟਾਈਮ
ਵੀ ਕਈ ਬੰਦੇ ਬਈ ਸਾਡੇ ਟੱਚ 'ਚ ਹੈਗੇ ਆ।
ਬੰਦੇ ਨਹੀਂ ਪਹੁੰਚੇ ਜਾਂ ਸਾਡੇ
ਤੁਸੀਂ
ਕਈ
ਟੱਚ 'ਚ ਨਹੀਂ ਆਏ ਹਾਂਜੀ ਨਹੀਂ ਨਹੀਂ
ਖਰਾਣਾ ਸਾਹਿਬ ਤੁਸੀਂ ਖਰਾਣਾ ਸਾਹਿਬ ਤੁਸੀਂ
ਨਹੀਂ ਨਹੀਂ ਨਹੀਂ
ਆਹ ਬੰਦਾ ਖੜਾ ਬਾਈ ਵੀ ਜਿਹੜਾ ਬੰਦੇ ਨੇ ਅੱਜ ਤੱਕ ਆਪਣੇ ਨਾਲ ਪਹੁੰਚ ਨਹੀਂ ਕੀਤੀ ਗੱਲ ਹਜੇ ਨਹੀਂ ਹੋਈ ਆਪਣੇ ਨਾਲ ਜੇ ਉਹ ਇੱਕ ਮਹੀਨੇ ਦੇ ਵਿੱਚ ਵਿੱਚ ਆਉਂਦਾ ਹੈ ਉਹਦਾ ਬਿੱਲ ਲੈ ਕੇ ਤਾਂ ਟਾਇਰ ਬਦਲਾ ਸਕਦਾ ਹੈ।
ਇਹ ਤੁਸੀਂ ਖਰਾਣਾ ਸਾਹਿਬ
ਜੇ ਉਹ ਇੱਕ ਮਹੀਨੇ ਤੋਂ ਬਾਅਦ ਆਉਂਦਾ ਤਾਂ ਉਹ ਬੰਦੇ ਦੀ ਸਿਰਦਰਦੀ ਹੈ ਆਪਾਂ ਨੂੰ ਨਾ ਫੋਨ ਕਰੇ ਆ ਕੇ ਬਾਈ ਮੇਰੇ ਟਾਇਰ ਬਦਲਾ ਦੇ ਜਾਂ ਉਹ ਤੁਹਾਡੀ ਇੱਛਾ ਰਹਿ ਜੂਗੀ
ਆ ਵੀ
ਤੁਹਾਡਾ ਯਾਰ ਜਿਵੇਂ ਜਿਵੇਂ ਪ੍ਰਧਾਨ ਜੀ ਕੀ ਕਹਿੰਦੇ ਆ ਬਸ ਠੀਕ
ਮਹੀਨੇ ਦੇ ਕਰਿਆ ਬੋਲ ਦਿੰਦੇ ਆ ਉਹ ਤੋਂ ਬਾਅਦ ਇਹ ਕੋਈ ਆਵੇ ਸਾਡੀ ਕੋਈ ਜ਼ਿੰਮੇਵਾਰੀ ਮਹੀਨੇ ਦੇ ਕਰ ਬੰਦ ਆ ਜਾਵਾਂਗੇ ਅਸੀਂ ਵੀ ਮਹੀਨੇ ਦੇ ਕਰ ਦਾ ਟਾਇਰ ਪਤਾ ਪਤਾ ਸਕਦਾ ਉਹ ਤੋਂ ਬਾਅਦ ਨਹੀਂ ਕੋਈ ਗਰੰਟੀ
ਪਰ ਬਈ ਜਿੰਨੇ ਰੁਪਈਆਂ ਦੇ ਵਿੱਚ ਕਿਸਾਨਾਂ ਦੇ ਟਾਇਰ ਚੜੇ ਸੀ ਉਹਨਾਂ ਦੀ ਅਸੀਂ ਲਵਾਉਣੇ ਆ
ਹਾਂਜੀ।
ਹਾਂ
ਠੀਕ ਆ ਜੇ ਕਿਸੇ ਨੇ ਐਮ ਆਰ ਐਫ ਚੜਾਉਣਾ ਪੋਲੋ ਚੜਾਉਣਾ ਗੁੱਡੀਅਰ ਚੜਾਉਣਾ ਜੇਕੇ ਚੜਾਉਣਾ ਉਹ ਆਪਦੇ ਵਾਧੇ ਪੈਸੇ ਦੇ ਕੇ ਬਈ ਚੜਾ
ਉਹ ਆਪਦੇ ਉਹਨੇ ਪੈਸੇ ਨਾਲ ਦੇ ਦੂਗਾ।
ਉਹ ਸਾਨੂੰ ਦੱਸ ਸਾਨੂੰ ਦੱਸ
ਸਕਦਾ ਅਸੀਂ ਜੇ ਬੰਦੇ ਨੇ 20000 ਦੇ ਟਾਇਰ ਚੜਾਏ ਤਾਂ ਅੱਜ 20000 ਰੁਪਏ ਚ ਲਵਾਉਣੇ ਆ ਠੀਕ ਆ ਬਾਈ ਜੀ ਤੇ ਜੇ ਕਿਸੇ ਭਰਾ ਨੇ ਹੋਰ ਚੜਾਉਣਾ ਕਿਸੇ ਅਦਰ ਕੰਪਨੀ ਦਾ ਉਹ ਆਪਦੇ ਵਾਧੇ ਪੈਸੇ ਦੇ ਕੇ ਵੀ ਚੜਾ ਸਕਦਾ ਤੇ ਜੇ ਕਰ-
ਗੁਰਪ੍ਰੀਤ ਯਾਰ ਮੈਂ ਗੱਲ ਜਿਹੜੇ ਤੇ ਮੈਂ ਮਾਫੀ ਮੰਗੂਗਾ ਜਿਹੜੇ ਟਰੈਕਟਰ ਜ਼ਿਮੀਂਦਾਰੀ ਕੰਮ 'ਚ ਚੱਲੇ ਆ ਉਹ ਤਾਂ ਮੈਂ ਉਸੇ ਹਿਸਾਬ ਦੇ
ਹਾਂ।
ਬਾਈ ਸਾਰੇ ਸਾਰੇ ਜ਼ਿਮੀਂਦਾਰੀ ਨਾ
ਨਾਲ ਲਊਂਗਾ ਜਿਹੜਾ ਟਰੈਕਟਰ ਕਿਰਾਏ ਤੇ ਚੱਲਿਆ ਸੜਕ ਤੇ ਚੱਲੇ ਇੱਕ ਭਰਾ
ਕਿਰਾਏ ਦਾ ਟਰੈਕਟਰ ਹੈ ਨਹੀਂ
ਕਿਰਾਏ ਵਾਲਾ ਟਰੈਕਟਰ ਇੱਕ ਵੀ ਨਹੀਂ ਆਇਆ।
ਮੇਰੇ ਹੁਣ ਕਿਰਾਏ ਵਾਲੇ ਟਰੈਕਟਰ ਬਾਈ ਜੀ ਉਹ ਤਿੰਨ ਮਹੀਨੇ ਉਹਦੇ 'ਚ ਹੀ ਅੱਧਾ ਘੱਟ ਜਾਂਦਾ ਜਿਹੜਾ ਜ਼ਿਮੀਂਦਾਰ ਟਰੈਕਟਰ ਹੈ ਬਾਈ ਜੀ ਉਹ ਮੈਂ ਤੁਹਾਡਾ ਬਦਲ ਕੇ ਦੇਊਂਗਾ ਜਿਹੜਾ ਚੱਲਿਆ ਤੇ ਜਿਹੜਾ ਜਿਹਦੀ ਖਰੀਦ ਵੀ ਜਨਵਰੀ ਤੋਂ ਬਾਅਦ ਹੋਵੇ ਜਿਹਦੇ 3 ਸਾਲ ਪਹਿਲਾਂ ਮੈਂ ਚੜੇ ਹੋਏ ਆ ਉਹ ਨਹੀਂ ਮੈਂ ਇਹ ਕੱਲ ਮਾਘੀ ਨੂੰ ਲਾਉਣੇ ਕਰਤਾਰ ਦੇ ਟਾਇਰ ਚੜੇ ਜਨ ਜਨ 2 ਜਨਵਰੀ 2024 ਤੋਂ ਬਾਅਦ ਚੜੇ
ਜੀ ਨਾ ਨਾ। ਨਹੀਂ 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 ਉਹਦਾ ਕੋਈ ਨਹੀਂ ਜੀ ਜਿਨ੍ਹਾਂ ਦੇ ਕਰਤਾਰ ਦੇ ਟਾਇਰਾਂ ਦੀ ਗੱਲ ਕਰਦੇ ਆਂ ਜੀ ਅਸੀਂ ਕੱਲੇ ਕਰਤਾਰ ਦੇ ਟਾਇਰ ਤੋਂ ਬਾਅਦ ਚੜੇ। ਆ ਕੋਈ
ਜਾ ਸੋ ਕੋਈ ਕਿਰਾਇਆ ਟਰੈਕਟਰ ਹੈ ਕਿਰਾਇਆ ਟਰੈਕਟਰ ਕੋਈ ਹੈ ਇੱਕ ਮਿੰਟ ਕਿਰਾਇਆ ਟਰੈਕਟਰ
ਇੱਕ ਬਾਈ ਜੀ ਮੈਂ ਮੈਂ ਗੱਲ ਕਰਦਾ ਖਾਲਸਾ ਜੀ ਇੱਕ ਮਿੰਟ ਹੁਣ ਇੱਕ ਆ ਭਰਾ ਬੈਠਾ ਮੇਰੇ ਪਿੰਡ ਦਾ ਇਹਨੂੰ ਆਪਾਂ 23 ਦੇ ਵਿੱਚ ਟਾਇਰ ਚੜਾ ਕੇ ਦਿੱਤਾ ਤੇ ਆਪਾਂ ਹਿੱਕ ਠੋਕੀ ਸੀ ਵੀ ਬਿੱਲ ਅਸੀਂ ਬੈਠੇ ਬਿੱਲ ਦੀ ਲੋੜ ਨਹੀਂ ਉਹਦਾ ਹੱਲ ਦੱਸ ਦੇ।
ਕੋਈ ਮੈਂ ਮੈਂ-
ਉਹਦਾ ਹੱਲ ਦੱਸ
ਜਾਣਦਾ ਨਾ ਫੌਜੀ ਸਾਹਿਬ ਨੂੰ ਤੂੰ
ਓਏ ਅਫਸਰੋ ਕੋਈ ਗੱਲ ਨਹੀਂ ਯਾਰ
ਦੇ ਨਹੀਂ ਲੋੜ ਉਹਦਾ ਹੱਲ ਦੱਸ ਦਿਓ ਜੀ
ਚਲ ਕੋਈ ਨੀ, ਕੋਈ ਨੀ।
ਹੱਲ ਹੋ ਗਿਆ ਕੋਈ ਗੱਲ ਨਹੀਂ ਹੱਲ ਮੈਂ ਯਾਰ ਮੈਂ ਬਿੱਲ
ਇੱਕ ਮੁੰਡਾ 2000 ਰੁਪਿਆ ਕਿਤੇ 2000 ਵਾਲਾ
ਨਹੀਂ ਇਹਦਾ ਨਹੀਂ ਜੀ ਹੁਣ ਆਪਾਂ ਗੱਲ ਕਰਾਂਗੇ ਵੀ ਹੁਣ ਇਹਦਾ ਕੀ ਹੋ
ਓਏ ਅਫਸਰੋ ਮੈਂ ਟਾਇਰ ਬਦਲ ਕੇ ਦਿੰਨਾ ਯਾਰ ਕੋਈ ਗੱਲ
ਬਸ ਠੀਕ ਹੈ
ਜਾਂ ਬਸ ਕੋਈ
ਨਹੀਂ
ਠੀਕ ਹੈ
ਗੱਲ ਨੀ, ਠੰਡੇ ਬਸ
ਤੂੰ ਜਦੋਂ
ਬਸ ਸਹੀ ਹੈ
ਇੱਕ 2000 ਵਾਲਾ ਕਿਤੇ 2000 ਵਾਲਾ ਮੁੰਡਾ ਕਿਹੜਾ ਸੀ ਹੈ ਤੁਹਾਡਾ
ਹਾਂ ਸਾਡਾ ਹੀ ਆ
ਇੱਕ ਆਪਣਾ 2000 ਰੁਪਿਆ ਵਾਧਾ ਸੀ ਮੈਂ ਪਿਛਲੀ ਮੱਸਿਆ ਹੀ ਹੁੰਦੇ ਸੀ ਅੱਜ ਵੀ ਮੱਸਿਆ ਇੱਥੇ ਤੁਸੀਂ ਬੈਠੇ ਸੀ ਇਸ ਥਾਂ ਤੇ ਮੈਂ ਕਿ 2000 ਰੁਪਿਆ ਮੰਗਿਆ ਤੁਹਾਡੇ ਦੋ ਬੰਦੇ ਆਏ ਉਹ ਮੈਨੂੰ ਮੇਰੀ ਗੱਲ
ਅੱਛਾ ਠੰਡੇ ਬੰਦੇ ਠੰਡੇ ਬੰਦੇ
ਪਹਿਲੇ ਗੱਲ ਸੁਣੋ
ਪਹਿਲਾਂ ਮੇਰੀ ਗੱਲ ਸੁਣ ਲਓ ਮੈਨੂੰ ਦੋ ਜਿੱਦੇ ਟਾਇਰ ਪਵਾਲੇ ਮੈਂ ਘੰਟੇ ਬਾਅਦ ਦੱਸਤਾ ਸਾਡਾ 2000 ਰੁਪਿਆ ਵੱਧ ਆ ਗਿਆ ਉਹ ਮੈਨੂੰ ਨਿੱਤ ਕਹਿੰਦੇ ਕਹਿੰਦੇ ਅਸੀਂ ਬਾਈ ਤੋਂ ਗੂਗਲ ਪੇ ਕਰਾਉਣੇ ਆ ਗੂਗਲ ਪੇ ਕਰਾਉਣੇ ਆ ਤਾਂ ਮੈਂ ਹਾਂ ਹਾਂ ਮੇਰੇ
ਪਹਿਲਾਂ ਮੰਨੇ ਨਹੀਂ ਹੈ
ਮੰਨਿਆ ਰਿਕਾਰਡਿੰਗਾਂ ਪਈਆਂ ਬਾਈ ਕੋਲੇ।
ਕੋਲੇ ਰਿਕਾਰਡਿੰਗ ਹੋਈ ਮੇਰੇ ਮੈਂ 2 ਮਹੀਨੇ ਬਾਅਦ ਦੁਕਾਨ ਤੇ ਆ ਗਿਆ ਮੱਸਿਆ ਹੀ ਉਹਦੇ ਸੀ 4 ਅਗਸਤ ਨੂੰ ਆ ਜਿਹੜੀ ਹੁਣ ਲੰਘ ਗਈ ਆ ਤੇ ਬਾਈ ਇੱਥੇ ਬੈਠਾ ਸੀ ਉਹ ਮੈਨੂੰ ਦੋਨੇ ਮੁੰਡੇ ਲਿਆਏ ਕਹਿੰਦੇ ਬਾਈ ਆਪਾਂ ਇਹਦਾ 2000 ਰੁਪਿਆ ਦੇਣਾ ਇਹਨੇ ਮੈਨੂੰ ਬਸ ਇੰਨੀ ਗੱਲ ਕਹੀ ਕਿ ਹੁਣ ਤੱਕ ਇਹਦਾ ਸਬੂਤ ਲਿਆ ਬਈ ਐ ਪੈਸੇ ਨਹੀਂ ਮਿਲਦੇ ਭਾਵੇਂ 5000 ਲੈ ਜੀ ਸਬੂਤ ਲਿਆ
ਤੈਨੂੰ 1000 ਰੁਪਇਆ ਹਜ਼ਾਰ ਲੈ ਪਹਿਲਾਂ ਇਹ
ਉਹ ਬਾਹਰਲੇ ਮੈਨੂੰ ਉਹਨੇ 1000 ਲੈ ਲਿਆ ਯਾਰ 1000 ਤੈਨੂੰ ਅਸੀਂ ਫੇਰ ਦੇ ਦਾਂਗੇ ਮੈਂ ਮੈਂ ਕਾਹਦੇ ਚ ਲੈ ਲਿਆ ਯਾਰ ਮੈਂ ਤੇ ਪੂਰੇ ਲਊਂਗਾ
ਨਹੀਂ ਨਹੀਂ ਵੀਰੇ ਉਹ ਗੱਲ ਤੇਰੀ ਸਹੀ ਹੈ ਜਿਹੜਾ ਪ੍ਰਧਾਨ ਜੀ ਮੈਂ ਸਬੂਤ ਤਾਂ ਬਈ ਮਤਲਬ ਮੈਂ ਤੈਨੂੰ ਤਾਂ ਕਹਿਣਾ ਪੰਜ ਹਜ਼ਾਰ ਲੈ ਲਈ ਭਲਾ ਹੁਣ ਮੰਨ ਲਾ ਵੀ ਮੈਨੂੰ ਮੈਨੂੰ ਵਿਖਾ ਦੇ ਵੀ ਆਹ ਵੱਧ ਆ ਗਏ ਤੇਰੇ ਤੇ ਲੈ ਲਓ
ਅੱਛਾ ਇੱਕ ਮਿੰਟ ਤੇਰੇ ਤੇਰੇ ਨਹੀਂ ਇੱਕ ਮਿੰਟ
ਮੈਂ ਯਾਰ ਮੈਂ 40 ਕਿਲੋਮੀਟਰ ਵਾਟ
ਅਰੇ ਕਿਹੜਾ ਦਾ ਫਿਰਦਾ
ਇੱਕ ਮਿੰਟ
ਓਏ ਅਫਸਰੋ ਤੁਸੀਂ ਮੈਨੂੰ ਕਹਿ ਯਾਰ ਤੂੰ ਕੋਈ ਗੱਲ ਨਹੀਂ ਇੱਕ ਮਿੰਟ
ਤੇਰੇ ਤੇਰੇ ਬੰਦੇ ਮੰਨੀ ਜਾਂਦੇ ਵੀ ਆ ਯਾਰ
ਉਹ ਮੰਨੇ
ਪੈਸੇ ਦੀ ਗੱਲ ਨਹੀਂ ਹੁੰਦੀ
2000 ਕੋਈ ਗੱਲ
ਆਪਣੇ
ਬੰਟੀ ਹੈ ਕਿ ਕੀ ਨਾਮ ਮੁੰਡੇ ਦਾ ਬਾਹਰ ਜਿਹੜਾ ਖਾਲਸਾ।
ਉਹ ਪੈਸੇ ਦੀ ਕੋਈ ਗੱਲ ਨਹੀਂ ਦੀ ਛੋਟੇ ਵੀਰ ਉਹ ਵੀ ਉਹ ਵੀ ਚੱਕੇ ਤੂੰ ਕੰਮ
ਲੈਣਾ ਹੀ ਲੈਣਾ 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 ਲੈਣਾ
ਬਾਈ ਜੀ
ਗੱਲ ਹੀ
ਨਹੀਂ ਉਹ ਤਾਂ ਅਸੀਂ ਲੈਣੇ ਆ ਜੀ ਚੱਕੀ
ਨਹੀਂ ਨਹੀਂ ਗੱਲ ਬਾਈ ਜੀ
ਉਹ ਲੈਣਾ ਹੀ ਲੈਣਾ
ਲੈ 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 ਉਹ ਵੀ ਲੈ ਉਹ ਵੀ ਹੋਰ ਹੋਰ ਮੰਗ ਕਰੀ ਕੋਈ
ਇੱਕ ਬਾਈ ਜੀ
ਨਹੀਂ ਬਸ ਹੋਰ ਨਹੀਂ ਬਾਹਰ ਟਾਇਰਾਂ ਦਾ।
ਇੱਕ ਬਾਈ ਜੀ ਆਪਾਂ ਹੋਰ ਗੱਲ ਕਲੀਅਰ ਕਰਨੀ ਆ
ਯਾਰ ਮੈਂ ਤੁਹਾਡਾ ਉਹ ਤੁਸੀਂ ਮੇਰੀ ਰੀੜ੍ਹ ਦੀ ਹੱਡੀ ਹੋ ਪਤੰਦਰੋ ਜੇ ਤੁਸੀਂ ਮੇਰੀ ਰੀੜ੍ਹ ਦੀ ਹੱਡੀ ਟੁੱਟ ਗਈ ਨਾ ਮੇਰੀ ਤਾਂ ਮੈਂ ਤੁਰ ਨਹੀਂ ਸਕਦਾ।
ਫਿਰ ਤੁਸੀਂ ਇਹਨਾਂ ਦੀ ਇਹਨਾਂ ਦੀ ਗੱਲ ਪਹਿਲਾਂ ਸੁਣਨੀ ਸੀ ਜੀ ਹੱਡੀ ਕਰਕੇ ਤੁਹਾਡੇ ਕੋਲੇ
ਮੇਰੇ ਸਾਰੇ ਰੀੜ੍ਹ ਦੀ ਹੱਡੀ ਹੈ ਮੇਰੀ ਕਿ ਨਹੀਂ
ਬਾਈ ਜੀ
ਤੁਸੀਂ
ਪਹੁੰਚਿਆ ਆ
ਹੁਣ
ਮੇਰੀ
ਬੰਦਾ ਤਿੰਨ ਮਹੀ- ਤਿੰਨ ਮਹੀਨਿਆਂ ਤੋਂ ਗੇੜੇ ਮਾਰੀ ਜਾਂਦਾ
ਇੱਕ ਮਿੰਟ ਬਾਈ ਜੀ ਸਾਰੇ ਭਰਾ ਨਾਲ ਸ਼ਾਂਤੀ ਰੱਖੋ ਆਪਣਾ ਨਿੱਜੀ ਰੌਲਾ ਨਹੀਂ ਕੋਈ ਆਪਣੇ ਇਹ ਵੀ ਭਰਾ
ਇਹ ਭਰਾ ਯਾਰ ਕੋਈ ਗੱਲ ਨਹੀਂ
ਆ ਬਹਿ ਕੇ ਗੱਲ ਕਰੋ ਬਾ ਪਿਆਰ ਨਾਲ ਹਾਂ।
ਤੇ ਇੱਕ ਇੱਕ ਕਰਕੇ ਗੱਲ ਕਰੋ। ਬਾਈ ਗੋਪੀ ਨੇ ਕਿਹਾ ਸੀ ਨਾ ਵੀ ਇਹਨਾਂ ਨਾਲ ਕੰਟੈਕਟ ਨਹੀਂ ਕੀਤਾ। ਆਹ ਬਾਈ ਖੜਾ ਹੁਸਨਾ ਪਿੰਡ ਤੋਂ। ਆਹ ਇਹਦਾ ਮੋਬਾਈਲ ਆ ਬਾਈ। ਆਹ ਲਓ ਖੋਲੀ ਬਾਈ ਆਹ ਬਾਈ ਨੂੰ ਫੋਨ ਵੀ ਕਰਦਾ ਤੇ ਮੈਸੇਜ ਵੀ ਵੇਖੋ ਬਾਈ
ਤਿੰਨ ਮਹੀਨੇ ਹੋ ਗਏ ਬਈ ਇਹ ਬੰਦੇ ਨੂੰ ਫੋਨ ਕਰੀ ਜਾਂਦੇ ਨੂੰ।
ਗੋਪੀ ਦਾ ਪੁਰਾਣੀ ਗੱਲਾਂ ਛੱਡੋ ਤੁਸੀਂ ਉਹ
ਨਹੀਂ
ਉਹ
ਨਹੀਂ ਨਹੀਂ ਖਾਲਸੇ
ਬਾਈ ਗੱਲ ਨਾ ਗੱਲ
ਨਹੀਂ ਯਾਰ ਉਹ ਉਹ ਗੋਪੀ ਉਹ ਗੱਲ ਨੂੰ
ਗੱਲ
ਆਹ ਗੱਲ ਕਲੀਅਰ ਆ ਬਾਈ। ਆਹ ਵੇਖੋ ਬਾਈ ਇਹ
ਉਹ ਭੁੱਲਰ ਸਾਹਿਬ ਉਹ ਆ ਤਾਂ ਛੱਡੋ।
ਉਹ ਮੈਂ ਉਹ ਯਾਰ
ਬਲੌਗ 'ਚ ਪਾਇਆ ਪਿਆ ਬਾਈ।
ਭੁੱਲਰ ਸਾਹਿਬ
ਆਹ ਚੈੱਕ ਕਰ
ਜਿਹੜੀ ਆਪਾਂ ਹੁਣ ਕਰਨੀ ਆ ਕਰਨੀ।
ਅੱਛਾ ਉਹ ਆਪਾਂ ਇੱਕ ਮਿੰਟ ਕੋਈ ਗੱਲ ਨਹੀਂ। ਉਹ ਮੈਂ ਹੁਣ ਮੈਂ ਆਪਦੀਆਂ ਸਫਾਈਆਂ ਦੇਣ ਨੂੰ ਕਵਾਂ ਕਿ ਬਾਈ ਤੂੰ ਆਇਆ ਸੀ ਮੇਰੇ ਕੋਲੇ ਤੂੰ ਮੇਰੀ ਦੁਕਾਨ ਤੇ ਆਇਆ ਤੂੰ ਫੋਟੋ ਫੋਨ ਤੇ ਗੱਲ ਕੀਤੀ ਹੈ ਜਾਂ ਮੇਰੀ ਕੋਈ ਰਿਕਾਰਡਿੰਗ ਸੁਣਾ ਦੇ ਮੈਂ ਜਵਾਬ ਦਿੱਤਾ ਹੋਵੇ। ਇਹਨਾਂ ਗੱਲਾਂ ਕੋਈ ਫਾਇਦਾ ਨਹੀਂ। ਆਹ ਫੋਟੋ ਪਾਈਆਂ ਕੀਤੀਆਂ ਇਹਨਾਂ ਨਾਲ ਕੁਝ ਨਹੀਂ ਹੁੰਦਾ।
ਨਹੀਂ ਤੁਸੀਂ ਫੋਨ ਹੀ ਚਾਹੀਦੇ ਬਾਈ ਜੀ।
ਛੋਟੇ ਵੀਰ ਮੇਰੀ ਗੱਲ ਸੁਣ ਇਹਨਾਂ ਗੱਲਾਂ 'ਚ ਨਹੀਂ ਹੁੰਦਾ ਤੁਸੀਂ ਅੱਜ ਚੱਲ ਕੇ ਆ ਗਏ ਤੁਹਾਡਾ ਮਸਲਾ ਹੱਲ ਹੋ ਗਿਆ।
ਹਾਲ ਦਾ ਦਾ ਚਲੋ ਕੋਈ ਨਹੀਂ
ਹੁਣ ਤੁਸੀਂ ਫੋਨ ਤੇ ਗੱਲ ਕਰ ਫੋਨ ਤੇ ਹੱਲ ਹੋ ਜਾਣਾ ਆਉਣਾ ਹੀ ਪੈਣਾ ਮੈਂ ਹੱਲ ਕਰੂੰ ਤਿਆਰ।
ਚਲੋ ਹੁਣ ਵੀ ਇਹ ਸਿੱਧਾ ਯਾਰ ਆਪਣੇ ਜੋ ਸਿੱਧੀਆਂ ਗੱਲਾਂ ਕਰੀਆਂ ਵੀ ਟਾਇਰ ਬਦਲ ਬਦਲਾ
ਚਲੋ ਕੋਈ ਗੱਲ ਨੀ, ਹੁਣ ਵੀ ਇੱਕ ਵਾਰੀ ਹੱਲ ਕਰਦਾ ਹੀ
ਫੋਨ ਤੇ ਮੰਨ ਲਓ ਕੋਈ ਆਗਰੇ ਬੈਠਾ ਆਪਣੇ ਟਾਇਰ ਬਾਈ ਜੀ ਅਹ ਲਖੀਮਪੁਰ ਖੀਰੀ ਤੱਕ ਗਏ ਆ।
ਦਿਓ ਮਹੀਨੇ ਦੀ ਤਾਂ ਮੋਹਰ ਦੇਵਾਂਗੇ ਮਹੀਨੇ ਦੀ
ਹੁਣ ਇਹ ਮਾਦਾ ਆਉਂਦਾ ਮੇਰੇ ਟਾਇਰ ਭੇਜਦਾ ਮੈਂ ਉੱਥੇ ਜਿਵੇਂ ਭੇਜੇ ਮੈਂ ਨਵੇਂ ਹੀ ਭੇਜੂ ਉਹਨਾਂ ਨੂੰ ਇਹ ਨਹੀਂ ਗੱਲ ਯਾਰ ਪਰ ਯਾਰ ਸੰਪਰਕ
ਆਹ ਵੀਡੀਓ ਚੱਲੀ ਜਾਂਦੀ ਆ, ਇੱਕ ਮਹੀਨੇ ਦਾ ਟਾਈਮ ਦਿੰਦੇ ਆ, ਮਹੀਨੇ ਵਿੱਚ ਜਿਹੜਾ ਬੰਦਾ ਰਹਿੰਦਾ ਟਾਇਰਾਂ ਨੂੰ ਮਹੀਨੇ ਜ਼ਿਆਦਾ ਪਹਿਲਾਂ ਡਰੈਸ ਰੋਡ ਖਾ ਜੇ ਮੈਂ ਫਲਾਣੇ ਪਿੰਡ ਦਾ ਬੰਦਾ ਬਈ ਮਹੀਨੇ ਨੂੰ ਆਊਂਗਾ। ਕੰਮ ਧੰਦਾ ਜਾਂ ਪੈਸੇ ਨਹੀਂ ਬਣਦੇ ਅਗੇ ਟਾਇਰ ਬਦਲਾ
ਅਸੀਂ ਪ੍ਰਧਾਨ ਜੀ ਅੱਜ ਹੀ ਕਰਾਉਣਾ ਜੀ।
ਤੁਸੀਂ ਕਰਾਓ ਜਿਹੜੇ ਕਰਾਉਣਾ ਕਰਾਓ
ਬਸ ਚੜਾਓ ਬਾਈ ਤੁਸੀਂ ਜਿਹੜੀ
ਚੜਾਓ ਚੜਾਓ ਜਿਹੜੇ
ਜਿਹਨੇ ਦੇ ਕੋਲ ਟਾਇਰ ਪਏ
ਕੰਪਨੀ ਹੈ ਚੜਾਓ
ਹੈਗੇ ਆ, ਲਾਓ ਬਾਈ ਟਰੈਕਟਰ
ਆ ਅੱਜ ਪਾਊਗਾ ਨਿੱਕਾ ਨੂੰ ਜਦੋਂ ਲੋੜ ਪਈ ਉਦੋਂ ਪਾਊਗਾ। ਅੱਜ ਹਾਂ ਹਾਂ
ਵੇਖੋ ਜੀ ਜਿੰਨੇ ਮੇਰੇ ਕੋਲ ਪਈਆਂ ਪਈਆਂ ਉਹ ਮੈਂ ਹੁਣੇ ਪਾਉਣ ਨੂੰ ਤਿਆਰ ਹਾਂ ਜਿਹੜੀਆਂ ਮੇਰੇ ਕੋਲ ਹੈ ਨਹੀਂ ਉਹ ਪੰਜ ਚਾਰ ਦਿਨਾਂ ਦਾ ਟਾਈਮ
ਤੁਸੀਂ ਤੁਸੀਂ ਸਾਨੂੰ ਤੁਸੀਂ ਸਾਨੂੰ ਦੱਸ ਦਿਓ ਵੀ ਸਾਡੇ ਕੋਲ ਪੰਜ ਜੋੜੀਆਂ ਪਈਆਂ ਆਪਾਂ ਪੰਜ ਟਰੈਕਟਰ ਠਾ ਲੈਂਦੇ ਹਾਂ, ਬਾਕੀ ਮੋੜ ਦਿੰਦੇ ਹਾਂ।
ਉਹ ਲਿਆ ਦੂ ਉਹ ਲਿਆ ਦੂ ਨਹੀਂ ਨਹੀਂ
ਬਾਕੀ ਆਪਾਂ ਉਹਦਾ ਇੱਕ ਦਿਨ
ਜਿਹੜੀਆਂ ਵੀ ਪਈਆਂ ਪੰਜ ਪਈਆਂ ਸੱਤ ਪਈਆਂ ਆਈਆਂ ਹੋਈਆਂ
ਇਹ ਸ਼ਾਇਦ ਉਹ ਮੈਂ ਵੇਖ ਲੈਣਾ
ਗੱਲ ਹੁਣ ਹੋ ਗਈ ਹੋ ਗਈ
ਹਾਂ ਵੇਖ ਲਓ ਚੈੱਕ ਕਰ ਲਓ ਚੈੱਕ ਕਰ ਲਓ ਹਾਂ
ਉਹ ਮੈਂ ਟਰੈਕਟਰ ਨਿਗਾਹ ਨਹੀਂ ਮਾਰੀ ਵੇਖ ਲੈਣਾ ਅੱਜ ਕਿੰਨੇ ਪ- ਅੱਠ ਟਰੈਕਟਰ ਆਏ ਕਿ ਦਸ ਆਏ
ਅੱਠ ਟਰੈਕਟਰ ਆਏ ਆ ਜੀ ਸੱਤ ਚਾਰ ਪੰਜ ਜਣੇ ਹਾਂ ਜਿਹੜੇ ਨੇੜੇ ਵਾਲੇ ਆ ਉਹ ਚੱਲ ਕੱਲ ਨੂੰ ਆ ਜਾਓ ਬਾਈ ਕੋਈ ਗੱਲ ਨੀ।
ਚੱਲ ਐ ਕਰੋ ਜਿਹੜੇ ਦੂਰ ਵਾਲੇ ਆ ਦੂਰ ਵਾਲੇ ਅੱਜ ਪਾ ਦੇ ਜਿਹੜੇ ਨੇੜੇ ਆ ਗਿਆ ਉਹ ਅੱਜ ਰੱਖੋਗੇ ਕੰਮ ਜਿਹੜਾ ਬਾਹਰ ਜ਼ਰੂਰਤ ਜਿਹੜਾ ਬਾਹਰ ਜ਼ਰੂਰਤ ਵਾਲਾ ਕੰਮ ਆ, ਉਹ ਅੱਜ ਪਾਓ
ਜਿਹੜਾ ਦੂਰੋਂ ਆਇਆ ਜਿਹਨੂੰ ਔਖਾ ਹੈ ਉਹ ਅੱਜ ਪਵਾ ਲਓ ਬਾਈ ਚਲੋ ਜਿਹੜਾ ਨੇੜੇ ਵਾਲਾ ਉਹ ਆਪਾਂ ਵੀ ਸਮਝਦਾ ਇੰਨਾ ਕੁ ਇੰਨਾ ਕੁ ਕਰ ਲਓ ਨਾ।
ਹਾਂ ਇੱਕ ਜਿਹੜਾ ਜ਼ਰੂਰ ਜਿਹੜਾ ਬਾਹਰ ਕੰਮ ਖੜਾ
ਕੋਈ ਗੱਲ ਨਹੀਂ ਯਾਰ ਨਹੀਂ ਨਾਮ ਆ ਮੇਰੇ ਕੋਲੇ ਟਰੈਕਟਰ ਲਾਉਣ ਦੀ ਜਗ੍ਹਾ ਵੀ ਹੈਗੀ ਆ ਮੈਂ ਅੰਦਰ ਲਵਾ ਲੂੰਗਾ ਸਵੇਰੇ ਪਾ ਕੇ ਤੁਹਾਡੇ ਪਾ ਕੇ ਤੁਰਾਂਗੇ ਲਓ ਜੀ ਹੋਰ ਦੱਸੋ
ਬਸ ਬਸ ਠੀਕ ਹੈ ਪਾ ਕੇ ਤੋਰੋ ਯਾਰ ਕੋਈ ਗੱਲ ਨੀ। ਤੋ ਗੱਲ ਕਰਕੇ ਆਉਂਦੇ ਆ ਨਾਲ ਫਿਰ ਉਹ ਤੋਂ ਮੁੜਨਾ ਨਹੀਂ ਗੱਲ ਹੀ ਕੋਈ।
ਆਏ।
ਤੇ
ਬਾਈ ਤੁਸੀਂ ਸਾਰੇ।